ਫਰੀਦਕੋਟ ਦੇ ਸੀਆਈਏ ਸਟਾਫ ਵੱਲੋਂ ਨਸ਼ਾ ਤਸਕਰਾਂ ਖਿਲਾਫ ਵੱਡੀ ਕਾਰਵਾਈ। ਦੋ ਕਾਰਾਂ 'ਚ ਤਿੰਨ ਨਸ਼ਾ ਤਸਕਰਾਂ ਤੋਂ 2500 ਨਸ਼ੀਲੀਆਂ ਗੋਲੀਆਂ, 1 ਕਿਲੋ ਅਫੀਮ ਅਤੇ 30 ਕਿਲੋ ਚੂਰਾ ਪੋਸਤ ਬਰਾਮਦ। ਸੀਆਈਏ ਸਟਾਫ ਫਰੀਦਕੋਟ ਵੱਲੋਂ ਨਸ਼ਾ ਤਸਕਰਾਂ ਖਿਲਾਫ ਕਾਰਵਾਈ ਕਰਦਿਆਂ ਹੋਇਆਂ ਗੁਪਤ ਸੂਚਨਾ ਆਧਾਰ ਤੇ ਨਾਕੇਬੰਦੀ ਕਰ ਦੋ ਕਾਰਾਂ ਨੂੰ ਰੋਕਿਆ ਗਿਆ, ਜਿਨ੍ਹਾਂ ਦੀ ਤਲਾਸ਼ੀ ਦੌਰਾਨ ਤਿੰਨ ਨਸ਼ਾ ਤਸਕਰਾਂ ਨੂੰ ਕਾਬੂ ਕੀਤਾ ਗਿਆ, ਜਿਨ੍ਹਾਂ ਕੋਲੋਂ ਤਲਾਸ਼ੀ ਦੌਰਾਨ 1 ਕਿਲੋ ਅਫੀਮ, 30 ਕਿਲੋ ਚੂਰਾ ਪੋਸਤ, 2500 ਨਸ਼ੀਲੀਆਂ ਗੋਲੀਆਂ ਬਰਾਮਦ ਕਰ ਉਹਨਾਂ ਦੇ ਖਿਲਾਫ ਐਨਡੀਪੀਐਸ ਐਕਟ ਤਹਿਤ ਮਾਮਲਾ ਦਰਜ ਕਰ ਲਿਆ ਗਿਆ ਹੈ।
ਉੱਚ ਅਫਸਰ ਦੀਆਂ ਹਦਾਇਤਾਂ ਤੇ ਜੋ ਨਸ਼ਿਆਂ ਦੇ ਖਿਲਾਫ ਤੇ ਮਾੜੇ ਅਨਸਰਾਂ ਦੇ ਖਿਲਾਫ ਮੁਹਿੰਮ ਚਲਾਈ ਗਈ ਹੈ, ਉਸ ਦੇ ਤਹਿਤ ਕੱਲ੍ਹ incharge CIA staff Faridkot inspector Harbans Singh ਪਾਸ ਇੱਕ ਖੁਫੀਆ ਸੂਚਨਾ ਸੀ ਕਿ ਜੈਤੋ ਦੇ ਏਰੀਏ ਦੇ ਵਿੱਚ ਕੁਝ ਸਮਗਲਰ ਜਿਹੜੇ ਹੈ ਉਹ ਭੁੱਕੀ, ਗੋਲੀਆਂ ਤੇ ਅਫੀਮ ਲਿਆ ਕੇ ਵੇਚਣ ਦੀ ਤਾਕ ਦੇ ਵਿੱਚ ਨੇ, ਜਿਸ ਤੇ ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਤੇ ਐਸਪੀ ਡੀ ਸਾਹਿਬ ਦੀ ਅਗਵਾਈ ਤੇ ਡੀਐਸਪੀ ਡੀ ਸਾਹਿਬ ਵਰਿਆਮ ਸਿੰਘ ਦੀ ਨਿਗਰਾਨੀ ਵਿੱਚ CIA team inspector Harbans Singh ਤੇ ਸਬ ਇੰਸਪੈਕਟਰ ਚਰਨਜੀਤ ਸਿੰਘ, ਬਾਕੀ ਮੁਲਾਜ਼ਮਾਂ ਨੇ ਜੈਤੋ ਏਰੀਏ 'ਚ ਜਿਹੜਾ ਹੈ ਦੱਸੀ ਜਗ੍ਹਾ ਤੇ ਨਾਕਾਬੰਦੀ ਕਰਕੇ ਜਿਹੜਾ ਹੈ ਤਿੰਨ ਵਿਅਕਤੀਆਂ ਨੂੰ ਦੋ ਕਾਰਾਂ ਸਮੇਤ ਗ੍ਰਿਫਤਾਰ ਕੀਤਾ, ਜੋ ਇੱਕ ਦੋਸ਼ੀ ਕਰਮਜੀਤ ਸਿੰਘ ਤੇ ਸਮਨਦੀਪ ਸਿੰਘ ਜੋ ਸਵਿਫਟ ਕਾਰ ਦੇ ਵਿੱਚ ਕਾਬੂ ਕੀਤੇ, ਜਿਨ੍ਹਾਂ ਪਾਸੋਂ 2500 ਨਸ਼ੀਲੀਆਂ ਗੋਲੀਆਂ ਤੇ 17 ਕਿਲੋ ਭੁੱਕੀ ਚੂਰਾ ਪੋਸਤ ਬਰਾਮਦ ਹੋਈ ਤੇ ਨਾਲ ਸਵਿਫਟ ਕਾਰ ਜਿਹੜੀ ਹੈ ਬਰਾਮਦ ਹੋਈ ਹੈ। ਤੇ ਇੱਕ ਦੂਸਰੀ ਕਾਰ ਜਿਹੜੀ ਇਹਦੇ ਨਾਲ ਹੀ ਸੀ, ਉਹ ਅਰਸ਼ਦੀਪ ਸਿੰਘ ਜਿਹੜਾ ਸੀਗਾ ਉਹਦੇ ਕੋਲੋਂ 13 ਕਿਲੋ ਪੋਸਤ ਤੇ 1 ਕਿਲੋ ਅਫੀਮ ਜਿਹੜੀ ਹੈ ਉਹ ਬਰਾਮਦ ਕੀਤੀ ਗਈ ਹੈ। ਤੇ ਇਹਨਾਂ ਪਾਸ ਇਹ ਨਸ਼ੀਲੇ ਪਦਾਰਥ ਅਫੀਮ, ਭੁੱਕੀ ਤੇ ਗੋਲੀਆਂ ਰੱਖਣ ਵਾਸਤੇ ਕੋਈ ਲਾਇਸੈਂਸ ਨਹੀਂ ਸੀਗਾ। ਇਸ ਲਈ ਇਹਨਾਂ ਦੇ ਮੁਕੱਦਮਾ ਨੰਬਰ 201 ਮਿਤੀ 5/12/2023 ਅਧੀਨ ਧਾਰਾ 15, 18, 22, 61, 85 ਐਨਡੀਪੀਐਸ ਐਕਟ ਤਹਿਤ ਥਾਣਾ ਜੈਤੋ ਵਿਖੇ ਦਰਜ ਰਜਿਸਟਰ ਕੀਤਾ ਗਿਆ। ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾ ਚੁੱਕਿਆ ਹੈ। ਦੋਸ਼ੀਆਂ ਪਾਸੋਂ ਪੁੱਛਗਿੱਛ ਜਾਰੀ ਹੈ। ਤੇ ਜੋ ਇਹਨਾਂ ਨੇ ਦੱਸਿਆ ਕਿ ਇਹਨਾਂ ਨੇ ਜਿਹੜਾ ਹੈ ਭੁੱਕੀ ਜਿਹੜੀ ਹੈਗੀ ਆ ਉਹ ਕਿਲੋ, ਅੱਧਾ ਅੱਧਾ ਕਿਲੋ ਦੇ ਤੌਰ ਤੇ ਅੱਗੇ ਆਪਣੇ ਜਿਹੜੇ ਗਾਹਕਾਂ ਨੂੰ ਦੇਣੀ ਸੀ ਤੇ ਇਸੇ ਤਰ੍ਹਾਂ ਜਿਹੜੀ ਹੈ ਅਫੀਮ ਜਿਹੜੀ ਉਹ 50-50 ਗ੍ਰਾਮ, 40-40 ਗ੍ਰਾਮ, ਦੋ ਦੋ ਚਾਰ ਚਾਰ ਤੋਲੇ ਕਰਕੇ ਆਪਦੇ ਗਾਹਕਾਂ ਨੂੰ ਦੇਣੀ ਸੀ। ਇਸੇ ਤਰ੍ਹਾਂ ਹੀ ਗੋਲੀਆਂ ਜਿਹੜੀਆਂ ਹੈ ਅੱਗੇ ਸਪਲਾਈ ਕਰਨੀਆਂ ਸੀ। ਪਰ ਜਿਹੜਾ ਹੁਣ ਇਹਨਾਂ ਦਾ ਉਹ ਜਿਹੜਾ ਹੈ ਨਸ਼ਾ ਖਾਣ ਵਾਲਿਆਂ ਨਾਲੋਂ ਜਿਹੜਾ ਹੈ ਪੁਲਿਸ ਦੇ ਗ੍ਰਿਫਤਾਰ ਹੋਣ ਤੋਂ ਬਾਅਦ ਟੁੱਟ ਗਿਆ ਹੈ ਤੇ ਇਹਨਾਂ ਪਾਸੋਂ ਸਖਤੀ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ ਅਤੇ ਇਹਨਾਂ ਨੂੰ ਪੇਸ਼ ਅਦਾਲਤ ਕਰਕੇ ਇਹਨਾਂ ਦਾ ਪੁਲਿਸ ਰਿਮਾਂਡ ਵੀ ਲਿਆ ਗਿਆ ਹੈ। ਪੁਲਿਸ ਰਿਮਾਂਡ ਦੌਰਾਨ ਇਹ ਜਿਹੜਾ ਹੈ ਨਸ਼ੀਲੇ ਪਦਾਰਥ ਕਿੱਥੋਂ ਲੈ ਕੇ ਆਏ ਸੀ, ਉਸ ਚੀਜ਼ ਬਾਰੇ ਜਿਹੜਾ ਹੈ ਪਤਾ ਕੀਤਾ ਜਾ ਰਿਹਾ ਹੈ ਤੇ ਸੰਬੰਧਿਤ ਵਿਅਕਤੀਆਂ ਖਿਲਾਫ ਵੀ ਜਿਹੜੀ ਹੈ ਅੱਗੇ ਤੱਕ ਜਿਹੜੀ ਹੈ ਐਨਡੀਪੀਐਸ ਐਕਟ ਤਹਿਤ ਢੁਕਵੀਂ ਕਾਰਵਾਈ ਕੀਤੀ ਜਾਏਗੀ। ਨਾਲ ਹੀ ਇਹਨਾਂ ਦੋਸ਼ੀਆਂ ਵੱਲੋਂ ਨਸ਼ੇ ਦੀ ਸਮਗਲਿੰਗ ਕਰਕੇ ਜੇ ਕੋਈ ਪ੍ਰਾਪਰਟੀ, ਕੋਈ ਵਹੀਕਲ, ਕੋਈ ਨਗਦੀ, ਬੈਂਕ ਅਕਾਊਂਟ ਜਿਹੜੀ ਇਹਨਾਂ ਦੀ ਕੋਈ ਹੋਏਗੀ, ਜੇ ਤਸਦੀਕ ਹੁੰਦੀ ਹੈ ਤਾਂ ਉਹ ਵੀ NDPS act ਤਹਿਤ ਜਿਹੜੀ ਹੈ ਉਹ ਜ਼ਬਤ ਕੀਤੀ ਜਾਏਗੀ, ਉਹਦੇ ਤੇ ਵੀ ਕਾਰਵਾਈ ਕੀਤੀ ਜਾਏਗੀ ਤੇ ਇਹਨਾਂ ਦੇ ਜਿਹੜੇ ਸਾਥੀ ਆ ਉਹਨਾਂ ਤੇ ਵੀ ਜਿਹੜਾ ਹੈ ਐਕਸ਼ਨ ਜਿਹੜਾ ਹੈ ਲਿਆ ਜਾਵੇਗਾ।